we yeah. ਨਹੀਂ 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 ਗਾਉਣ ਦੀ ਕੀ ਗੱਲ ਹੈ ਹਜੇ ਨਾ ਪਹੁੰਚੇ ਹੁਣ ਖਨਾਰੀ ਜਿਹੜਾ ਹੈਡਵਰਕਸ ਆ ਉੱਥੇ ਪਹੁੰਚੇ ਆ ਮੇਰੇ ਨਾਲ ਮਾਂਜੁਗ ਦੀਪਤੀ ਕਮਿਸ਼ਨਰ ਸੰਗਰੂਰ ਨੇਗੇ ਸੋ ਸਥਿਤੀ ਦਾ ਜਾਇਜ਼ਾ ਲੈਣ ਲਈ ਆਇਆ ਕਿ ਸਾਰੇ ਅਫਸਰ ਸਾਹਿਬਾਨ ਬੁਲਾਏ ਨੇਗੇ ਕਿ ਪਾਣੀ ਦਾ ਖੱਗਰ ਦਾ ਲੈਵਲ ਜਿਹੜਾ ਉਹ ਕਿਸਤੇ ਚੱਲ ਰਿਹਾ ਖੱਗਰ ਦਾ ਲੈਵਲ ਜਿਹੜਾ ਉਹ ਫਿਲਹਾਲ ਕੰਟਰੋਲ ਆ 743.7 ਤੇ ਆਗਾ ਡੇਂਜਰ ਲੈਵਲ ਤੋਂ ਕਾਫੀ ਥੱਲੇ ਆਗਾ ਸੋ ਆਉਣ ਵਾਲੇ ਸਮੇਂ 'ਚ ਵੀ ਸਾਨੂੰ ਆਸ਼ਾ ਹੈ ਕਿ ਜਿਉਂ-ਜਿਉਂ ਮੀਂਹ ਘੱਟੀ ਜਾਊਗਾ ਪਾਣੀ ਹੋਰ ਥੱਲੇ ਜਾਇ ਜਾਊਗਾ ਸੋ ਸਾਰੀ ਜਗ੍ਹਾ ਤੇ ਜਿੱਥੇ-ਜਿੱਥੇ ਪਹਿਲਾਂ ਬਰੀਚਸ ਹੋ ਜਾਂ ਸੀਗੀਆਂ ਲਾਸਟ ਟਾਈਮ ਦੇ ਵਿੱਚ ਟੁੱਟਿਆ ਸੀ ਖੱਗਰ ਉਥੇ ਜਿਹੜਾ ਅਸੀਂ ਉਹਨੂੰ ਹੋਰ ਟਕੜਾ ਕਰ ਦਿੱਤਾ ਗਿਆ ਉਹਨੂੰ ਹੋਰ ਸਟਰੈਂਥਰਿੰਗ ਕਰ ਦਿੱਤਾ ਗਿਆ ਪਰ ਬਾਧੂ 2 ਲੱਖ ਬੈਗ ਜਿਹੜੇ ਨੇਗੇ ਭਰਾ ਕੇ ਮਿੱਟੀ ਦੇ ਉਹ ਵੀ ਰੱਖੇ ਗਏ ਨੇ 1 ਲੱਖ ਬੈਗ ਆਲਰੇਡੀ ਸੀਗਾ 2 ਲੱਖ ਬੈਗ ਹੋਰ ਰੱਖੇ ਹੋਏ ਨੇ ਕਿ ਤਾਂ ਕਿ ਕਿਦੋਂ ਵੀ ਬ੍ਰੀਚ ਨਾ ਸਕੇ ਸੋ ਬਿਲਕੁਲ ਮੈਨੂੰ ਇਹ ਲੱਗਦਾ ਕਿ ਆਮ ਤੌਰ ਤੇ ਬ੍ਰੀਚ ਜਿਹੜੀ ਆ ਉਹ 747 ਜ 48 ਪੁਆਇੰਟ ਤੇ ਆਉਂਦੀ ਸੀ ਇਸ ਵਾਰ 750 ਦਾ 50 ਤੱਕ ਦੇ ਅਸੀਂ ਪ੍ਰਬੰਧ ਕੀਤੇ ਨੇ ਕਿ ਜੇ 750 ਫਿਟ ਲੈਵਲ ਦਾ ਪਾਣੀ ਆ ਜਾਏ ਤਾਂ ਵੀ ਜਿਹੜਾ ਉਹ ਬ੍ਰੀਚ ਨਾ ਹੋਵੇ ਸੋ ਸਰਕਾਰ ਪੂਰੀ ਮਸਤੈਦੀ ਦੇ ਉੱਤੇ ਆ ਸਾਰੇ ਅਫਸਰ ਸਾਹਿਬਾਨ ਕੋ ਮੈਂ ਪੰਜਾਬ ਸਰਕਾਰ ਸਾਰੇ ਕੈਬਨਿਟ ਮੰਤਰੀ ਉਹ ਬਿਲਕੁਲ ਲੋਕਾਂ ਦੇ ਵਿਚਾਰ ਨੇ ਕਿ ਕੋਈ ਪੈਨਿਕ ਹੋਣ ਦੀ ਲੋੜ ਨਹੀਂ ਪ੍ਰਸ਼ਾਸਨ ਬਿਲਕੁਲ ਪੱਪਾਂ ਦੇ ਭਾਰ ਹੈਗਾ ਸਾਰੇ ਅਫਸਰ ਸਾਹਿਬਾਨ ਪੱਪਾਂ ਦੇ ਭਾਰ ਨੇ ਸਾਡੇ ਚਾਹੋ ਪੰਜਾਬ ਪੁਲਿਸ ਸਾਹਿਬਲ ਪ੍ਰਸ਼ਾਸਨ ਸਾਰੇ ਜਣੇ ਇੱਕਦਮ ਪੂਰੀ ਮਸਤੀ ਦੀ ਨਾਲ ਕੰਮ ਕਰ ਰਹੇ ਨੇ ਕਿ ਜਿੱਥੇ ਵੀ ਕਿਤੇ ਪਾਣੀ ਆਉਂਦਾ ਅਲਰਟ ਉਸੇ ਸਮੇਂ ਅਸੀਂ ਅਫਸਰ ਸਾਹਿਬਾਨ ਨੂੰ ਭੇਜਿਆ ਛੋਟੀ ਜੀ ਘਟਦਾ ਵਾਪਰੀ ਸੀ ਇਮੀਡੀਏਟਲੀ ਵਿਦਨ 5 ਮਿੰਟਸ ਅਫਸਰ ਉੱਥੇ ਪਹੁੰਚ ਗਏ ਤਾਂ ਕਿ ਲੋਕਾਂ ਚ ਪੈਨਿਕ ਨਾ ਹੋਵੇ ਪਰ ਲੇਕਿਨ ਮੇਰੀ ਲੋਕਾਂ ਨੂੰ ਸਲਾਹ ਕਿ ਆਪਣੇ ਪਸ਼ੂਆਂ ਨੂੰ ਬਚਾਉਣ ਦੇ ਲਈ ਥੋੜਾ ਉਹਨਾਂ ਨੂੰ ਉੱਚੇ ਜਗ੍ਹਾ ਤੇ ਲੈ ਕੇ ਜਾਓ ਜੇ ਕੋਈ ਕਿਸੇ ਨੂੰ ਲੋੜ ਆ ਪ੍ਰਬੰਧ ਕਿਸੇ ਵੀ ਚੀਜ਼ ਦੀ ਲੋੜ ਆ ਤਾਂ ਤੁਰੰਤ ਆਪਣੇ ਸਰਪੰਚ ਨੂੰ ਸੰਪਰਕ ਕਰਨ ਸਰਪੰਚ ਸਾਹਿਬਾਨ ਨੂੰ ਬੇਨਤੀ ਹੈ ਕਿ ਬੀਡੀਪੀ ਸਾਹਿਬ ਨਾਲ ਕਰਨ ਐਸਜੀਓ ਸਾਹਿਬਾਨ ਨਾਲ ਕਰਨ ਐਚਓ ਸਾਹਿਬਾਨ ਦੇ ਨਾਲ ਕਰਨ ਕਿਸੇ ਵੀ ਅਫਸਰ ਸਾਹਿਬਾਨ ਨਾਲ ਸੰਪਰਕ ਕਰਨ ਸਾਡੇ ਡੀਸੀ ਸਾਹਿਬਾਨ ਖੁਦ ਮੈਂ ਲਗਾਤਾਰ ਨਿਗਰਾਨੀ ਰੱਖ ਰਿਆਂਗੇ ਜਿੱਥੇ ਵੀ ਕੋਈ ਪ੍ਰੋਬਲਮ ਆਊਗੀ ਅਸੀਂ within 10 ਮਿੰਟਸ ਉੱਥੇ ਪਹੁੰਚਾਂਗੇ ਤਾਂ ਕਿ ਲੋਕਾਂ ਦਾ ਕੋਈ ਜਾਨੀ ਮਾਲੀ ਨੁਕਸਾਨ ਨਾ ਨਾਬ ਨਾ ਹੋਵੇ ਹੁਣ ਤੱਕ ਕੋਈ ਵੀ ਨੁਕਸਾਨ ਸਰੂਰਚ ਨਹੀਂ ਹੋਇਆ ਮੰਤਰੀ ਜੀ ਕਈ ਦਸ਼ਕਾਂ ਤੋਂ ਮਸਲਾ ਹੈ ਇਹ ਕੱਦਰ ਦਾ ਹੈ ਕਿਉਂਕਿ ਤੁਸੀਂ ਸਮਝਦੇ ਨਹੀਂ ਕਿ ਹਿਮਾਚਲ ਤੋਂ ਪਾਣੀ ਆਂਦਾਗਾ ਮੋੜ ਤੇ ਜਿਹੜਾ ਮੋੜ ਕਰਕੇ ਵਹਾਹ ਹੋਣ ਕਰਕੇ ਕਗੜ ਕਗੜ ਟੁੱਟਦੀ ਹੈ ਇਹ ਕੇਂਦਰ ਸਰਕਾਰ ਦਾ ਮਾਮਲਾ ਜਿਹੜਾ ਕੇਂਦਰ ਸਰਕਾਰ ਨੂੰ ਚਾਹੀਦਾ ਮੈਂ ਇਹਦੇ ਬਾਰੇ ਆਲਰੇਡੀ ਡਾਕੂਮੈਂਟ ਦੀ ਸਟੱਡੀ ਕੀਤੀ ਆ ਕਿ ਜਿੱਥੇ ਤੱਕ ਤਾਂ ਅਸੀਂ ਨੇ ਪੱਕਾ ਕੀਤਾ ਹੋਇਆਗਾ ਉੱਥੇ ਤਾਂ ਕੋਈ ਪ੍ਰੋਬਲਮ ਨਹੀਂ ਆਉਂਦੀ ਅੱਗੇ ਜਾ ਕੇ ਹਰਿਆਣਾ ਨੇ ਹਰਿਆਣਾ ਸਟੇਟ ਨੇ ਜਿਹੜੀ ਸਟੇ ਲਈ ਹੋਈ ਆ ਇਸੇ ਗੱਲ ਕਰਕੇ ਸਾਨੂੰ ਜਿਹੜੀ ਪ੍ਰੋਬਲਮ ਆਉਂਦੀ ਆ ਔਰ ਮੇਰੀ ਕੇਂਦਰ ਸਰਕਾਰ ਨੂੰ ਬੇਨਤੀ ਆ ਕਿ ਹਰਿਆਣਾ ਸਰਕਾਰ ਨਾਲ ਗੱਲ ਕਰਕੇ ਉਹ ਜਿਹੜਾ ਕੇਸ ਆ ਵਾਪਸ ਲਿਆ ਜਾਵੇ ਅਸੀਂ ਇਹਨੂੰ ਪੱਕਾ ਕਰ ਦਵਾਂਗੇ ਸਦਾ ਲਈ ਇਹਦਾ ਹੱਲ ਜਿਹੜਾ ਹੋ ਜਾਊਗਾ ਅਸੀਂ ਹੱਲ ਕਰਨ ਨੂੰ ਤਿਆਰ ਆ ਪਰ ਲੇਕਿਨ ਆਨਰੇਬਲ ਸੁਪਰੀਮ ਕੋਰਟ ਨੇ ਸਟੇ ਆਰਡਰ ਜਾਰੀ ਕੀਤੇ ਨੇ ਉਹ ਲਏ ਹੋਏ ਨੇ ਹਰਿਆਣਾ ਨੇ ਜਾਰੀ ਹੈਲਪਲਾਈਨ ਨੰਬਰ ਆਲਰੇਡੀ ਸਾਰੇ ਜਾਰੀ ਕੀਤੇ ਹੋਏ ਨੇ ਜੀ ਸਾਰੇ ਪ੍ਰਸ਼ਾਸਨ ਕੋਲ ਨੇ ਲੋਕਾਂ ਕੋਲ ਨੇ ਕਿ ਸਾਰੇ ਅਸੀਂ ਬੁਸਤਾਨੀ ਦਾ ਕੰਮ ਕਰ ਰਹੇ ਆ ਕੱਲ ਅਸੀਂ ਲੈਰੇ ਵਾਲੀ ਸਾਈਡ ਤੇ ਅਸੀਂ ਅੱਜ ਇਧਰ ਆਗੇ ਹੋਣ ਵੀ ਸਾਡੇ ਮੈਂਬਰ ਪਾਰਲੀਮੈਂਟ ਮੀਟ ਇਅਰ ਯੂ ਵੀ ਪਹੁੰਚ ਲਿਖ ਤੋ ਜਗ੍ਹਾ ਤੇ ਸਾਰਾ ਸਾਰੇ ਐਮ ਐਲ ਏ ਮੰਤਰੀ ਸਭ ਗਰਾਊਂਡ ਤੇ ਨੇਗੇ ਔਰ ਸਾਰੇ ਅਫਸਰ ਗਰਾਊਂਡ ਤੇ ਨੇਗੇ ਸੋ ਹੁਣ ਤਾਂ ਪ੍ਰਮਾਤਮਾ ਅੱਗੇ ਇਹੀ ਅਰਦਾਸ ਕਰ ਦੇਵਾਂਗੇ ਕਿ ਪ੍ਰਮਾਤਮਾ ਜਿਹੜਾ بارش ਨੂੰ ਬੰਦ ਕਰੇ ਤੇ ਤਾਂ ਕਿ ਲੋਕ ਜਿਹੜਾ ਉਹ ਅੱਛੇ ਤਰੀਕੇ ਨਾਲ ਰਹਿ ਸਕਣ ਸਰ ਸਾਹਿਬ ਜੀ ਤੇ ਅਖੀਰ ਤੇ ਸੰਗਤ ਨੂੰ ਲੋਕਾਂ ਨੂੰ ਕੀ ਮੈਸੇਜ ਦੇਣ ਜਾਓਗੇ ਤੁਸੀਂ ਮੇਰੀ ਤਾਂ ਸਾਰਿਆਂ ਨੂੰ ਇਹੀ ਮੈਸੇਜ ਆ ਕਿ ਆਪਾਂ ਇਸ ਜਿਹੜੀ ਜਿਹੜੀ ਮਤਲਬ ਮੈਂ ਮੈਂ ਸਮੇਂ ਦਾ ਮਾੜਾ ਸਮਾਂ ਚੱਲ ਰਿਹਾ ਉਹਦੇ ਵਿੱਚ ਆਪਾਂ ਇੱਕ ਦੂਜੇ ਦੀ ਮਦਦ ਕਰੀਏ ਇੱਕ ਦੂਜੇ ਦੇ ਨਾਲ ਖੜੀਏ ਜੇ ਕਿਸੇ ਨੂੰ ਹਰੇ-ਚਾਰੇ ਦੀ ਲੋੜ ਆ ਤਾਂ ਹਰਾ-ਚਾਰਾ ਪਹੁੰਚਾਇਆ ਜਾਵੇ ਜੇ ਕਿਸੇ ਨੂੰ ਖਾਦ ਬਸਤਾਂ ਦੀ ਲੋੜ ਆ ਉਹ ਪਹੁੰਚਾਇਆ ਜਾਵੇ ਔਰ ਜੇ ਕੋਈ ਨਹੀਂ ਪਹੁੰਚਾ ਸਕਦਾ ਉ ਤਰੰਤ ਸਾਡੇ ਨਾਲ ਸੰਪਰਕ ਕਰੇ ਅਸੀਂ ਆਲਰੇਡੀ ਬਫਰ ਸਟਾਕ ਜਿਹੜਾ ਰੱਖਿਆ ਹੋਇਆ ਹੈਗਾ ਜਿੱਥੇ ਵੀ ਲੋੜ ਹੁੰਦੀ ਹੈ ਸਾਡੇ ਐਸਡੀਐਮ ਸਾਹਿਬਾਨ ਖੜੇ ਨੇਗੇ ਲਹਿਰੇ ਤੋਂ ਇਹ ਦੇਖਦੇ ਨੇ ਖੁਦ ਇਹ ਪਹੁੰਚਾ ਰਹੇ ਨੇਗੇ ਅਸੀਂ ਪਹੁੰਚਾ ਰਹੇ ਹਾਂ ਪਰ ਫਿਰ ਵੀ ਜੇ ਕੋਈ ਨੇੜੇ ਹੈਗਾਗਾ ਪਰਿਵਾਰ ਦੇ ਸੋ ਮੈਂ ਸਮਝਦਾ ਇੱਕ ਦੂਜੀ ਦੀ ਮਦਦ ਕਰਨ ਦਾ ਸਮਾਂਗਾ ਨਾ ਕਿ ਕਿਸੇ ਚੀਜ਼ ਨੂੰ ਰਾਜਨੀਤੀ ਕਰਨ ਦਾ ਸਮਾਂ ਨਹੀਂ ਹੈਗਾ ਹੁਣ ਇੱਕ ਦੂਜੀ ਦੀ ਮਦਦ ਕਰਨ ਦਾ ਸਮਾਂ